ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਸਾਧ ਸੰਗਤ ਜੀ, ਆਪਾਂ ਜੋ ਸਿੱਖੀ ਸਿਧਾਂਤ ਤੇ ਸਮੀਖਿਆ ਜੋ ਵਿਚਾਰ ਕਰ ਰਹੇ ਹਾਂ, ਸਰਵਣ ਕਰ ਰਹੇ ਹਾਂ, ਉਹਦੇ ਬਾਰੇ ਅੱਜ ਆਪਾਂ ਅਗਲਾ ਜੋ ਸਵਾਲ ਆਪਾਂ ਨੂੰ ਲੋਕ, ਸੰਗਤ ਦੇ ਬੰਦੇ ਜਾਂ ਪ੍ਰਚਾਰਕ ਜਾਂ ਹੋਰ ਕੋਈ ਆਪਣੀ ਆਪਣੀ ਸੋਚ ਦੇ ਅਨੁਸਾਰ ਕਰਦੇ ਹਨ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਭ ਸਰੂਪ ਮੰਨਦੇ ਹਾਂ ਔਰ ਗਿਆਨ ਗੁਰੂ ਨੂੰ ਜੋ ਸ਼ਬਦ ਹੈ, ਗਰਮੀ, ਸਰਦੀ, ਭੁੱਖ, ਪਿਆਸ ਲੱਗ ਸਕਦੀ ਹੈ, ਜਾਂ ਕਹਿੰਦੇ ਹਨ ਵੀ ਦੇਰ ਦੇ ਨਾਲ ਪ੍ਰਕਾਸ਼ ਰੱਖਦੇ ਹਾਂ, ਲੇਟ ਸੁਖਾਸਨ ਦੇ ਕਰਨ ਨਾਲ ਕੋਈ ਉਹਨੂੰ ਥਕੇਵਾਂ ਹੋ ਸਕਦਾ ਹੈ। ਇਹ ਆਪਾਂ ਆਪ ਹੀ ਆਪਣੇ ਵਿੱਚ ਕਈ ਹਨ ਗੁਰਮੁਖ ਸੰਗਤ ਦੇ ਵਿੱਚ ਮੈਂਬਰ ਹੁੰਦੇ ਹਨ ਤੇ ਕਈ ਇਹ ਸਵਾਲ ਕਰਦੇ ਹਨ ਤੇ ਕਈ ਦੇ ਇਹ ਗੱਲਾਂ ਤੇ ਬੜੇ ਵੱਡੇ ਵੱਡੇ ਫਸਾਦ ਖੜੇ ਕਰ ਲੈਂਦੇ ਹਨ, ਲੜਾਈ ਕਰ ਲੈਂਦੇ ਹਨ। ਸੋ ਅੱਜ ਆਪਾਂ ਇਹ ਥੋੜ੍ਹਾ ਜਿਹਾ ਆਪਾਂ ਇਹ 'ਤੇ ਵਿਚਾਰ ਕਰੀਏ, ਕਿਉਂਕਿ ਇਹ ਸਿੱਖੀ ਸਿਧਾਂਤ ਦੀ ਸਮੀਖਿਆ ਇੱਕ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੈ ਕਿ ਗਰਮੀ, ਸਰਦੀ, ਭੁੱਖ, ਪਿਆਸ ਅਤੇ ਥਕੇਵਾਂ, ਕਹਿੰਦੇ ਇਹ ਗਿਆਨ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਲੱਗਦਾ ਕਿ ਉਹ ਸ਼ਬਦ ਸਰੂਪ ਹੈ। ਇਹ ਪੰਜ ਭੌਤਿਕ ਜਿਹੜਾ ਸਰੀਰ ਹੈ, ਦੇਹ ਹੈ, ਇਹ ਅਸਰ ਸਾਰੇ ਉੱਥੇ ਪਾਉਂਦਾ ਹੈ ਤੇ ਪੰਜ ਭੌਤਿਕ ਸਰੀਰ ਤਾਂ ਨਾਸਵਾਨ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਗਿਆਨ ਰੂਪ ਉਪਦੇਸ਼ ਹੈ ਉਹ ਤਾਂ ਜੁਗੋ ਜੁਗ ਅਟੱਲ ਹੈ। ਸਤਿਗੁਰੂ ਜੀ ਦਾ ਜਿੰਨਾ ਵੀ ਹੋ ਸਕੇ ਸਾਨੂੰ ਸਤਿਕਾਰ ਕਰਨਾ ਚਾਹੀਦਾ। ਸਿੱਖ ਦਾ ਫਰਜ਼ ਹੈ ਗੁਰੂ ਮਹਾਰਾਜ ਨੂੰ ਚੰਗੇ ਬਸਤਰ, ਚੰਗੀਆਂ ਭੇਟਾਵਾਂ, ਚੰਗੇ ਜੋ ਵੀ ਉੱਥੇ ਸੋਹਣੇ ਲੱਗਦੇ ਹਨ, ਫੁੱਲ, ਗਮਲੇ, ਜੋ ਵੀ ਉੱਥੇ ਸਜਾਵਟ ਦੇ ਸਮਾਨ ਹੈ, ਉਹ ਸਿੱਖ ਦਾ ਜੋ ਸਰਦਾ ਹੈ, ਜੋ ਮਨ ਹੈ, ਜੋ ਪ੍ਰੇਮ ਹੈ, ਕਹਿੰਦੇ ਹਨ ਉਹ ਲਿਆ ਸਕਦਾ ਹੈ, ਪਸਾਕੇ ਬਣਾ ਸਕਦਾ ਹੈ, ਸਾਫ ਸੁਥਰਾ ਸਥਾਨ, ਉੱਪਰ ਚੰਦੋਆ, ਪੀੜ੍ਹਾ ਵਧੀਆ ਬਣਾ ਸਕੇ, ਸਾਫ ਸੁਥਰੇ ਪਸਾਕੇ, ਚੌਰ ਦੀ ਸੇਵਾ ਪੂਰੇ ਸਤਿਕਾਰ ਨਾਲ ਸਿੱਖ ਕਰੇ।
ਕਰਦੇ ਵੀ ਹਨ ਬਹੁਤ। ਇਹਨਾਂ ਸੇਵਾਵਾਂ ਦੇ ਨਾਲ ਨਾਲ ਅਸਲੀ ਅਤੇ ਸਹੀ ਸਤਿਕਾਰ ਗੁਰੂ ਦਾ ਜੋ ਉਪਦੇਸ਼ ਹੈ, ਗੁਰੂ ਦਾ ਜੋ ਸਾਨੂੰ ਸਿੱਖਿਆ ਹੈ, ਗੁਰਬਾਣੀ ਜੋ ਸਮਝਾਉਂਦੀ ਹੈ, ਉਸ ਦੇ ਅਨੁਸਾਰ ਜੀਵਨ ਨੂੰ ਬਤੀਤ ਕਰਨਾ ਹੁੰਦਾ ਹੈ। ਜਾਂ ਇਹ ਕਹਿ ਲਈਏ ਵੀ ਜਿਹੜਾ ਸਤਿਕਾਰ ਹੈ ਉਹ ਗੁਰੂ ਦੀ ਜੋ ਬਾਣੀ ਦਾ ਉਪਦੇਸ਼ ਹੈ ਕਹਿੰਦੀ ਹੈ, ਉਹਦੇ ਨਾਲ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਜਿਉਣ ਦੀ ਕੋਸ਼ਿਸ਼ ਕਰਨੀ ਹੀ ਇਹ ਸਿੱਖ ਦਾ ਅਸਲੀ ਸਤਿਕਾਰ ਹੈ। ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਕੋਈ ਸਿਆਣਾ ਬਜ਼ੁਰਗ ਹੁੰਦਾ ਹੈ, ਅਸੀਂ ਉਹਨੂੰ ਕਹਿ ਲਓ ਬਈ ਚੰਗੇ ਖਾਣ ਨੂੰ, ਵਧੀਆ ਪਹਿਨਣ ਨੂੰ, ਗਰਮੀ ਵੇਲੇ AC ਲਾ ਲਓ, ਪੱਖਾ ਲਾ ਲਓ, ਅਤੇ ਸਰਦੀਆਂ ਵੇਲੇ ਉਹਨੂੰ ਨਿੱਘ ਦਿਓ, ਹੀਟਰ ਲਾਓ, ਜਾਂ ਅੱਗੇ ਪਹਿਲੇ ਸਮੇਂ ਵਿੱਚ ਲੱਕੜ ਦੇ ਪਾਥੀਆਂ ਦੇ ਕੋਲੇ ਹੁੰਦੇ ਸਨ, ਗੋਹੇ ਹੁੰਦੇ ਹਨ, ਉਹ ਆਪਾਂ ਦੇਖਿਆ ਜਦੋਂ ਸਰਦੀ ਜ਼ਿਆਦਾ ਹੁੰਦੀ ਸੀ ਉਹਨੂੰ ਆਪਾਂ ਮੰਜੇ ਥੱਲੇ ਰੱਖ ਕੇ ਸੌਂ ਜਾਂਦੇ ਸੀ। ਇਹ ਬਜ਼ੁਰਗਾਂ ਦੇ ਰੱਖਿਆ ਜਾਂਦਾ ਸੀ ਪਹਿਲਾਂ ਕਿ ਬਜ਼ੁਰਗ ਠੰਡ ਜ਼ਿਆਦਾ ਮੰਨਦੇ ਹੁੰਦੇ ਹਨ ਬੱਚੇ, ਸੋ ਇਸ ਲਈ। ਪਰ ਜੇ ਅਸੀਂ ਉਹਨਾਂ ਦੀ ਗੱਲ ਨਾ ਮੰਨੀਏ, ਉਹ ਇੱਕ ਗੱਲ ਕਹਿ ਦਿੰਦੇ ਆ ਕਿ ਗੱਲਾਂ ਵੀ ਸੇਵਾ ਤਾਂ ਮੇਰੀ ਬਹੁਤ ਕਰਦਾ, ਮੇਰਾ ਖਿਆਲ ਬਹੁਤ ਰੱਖਦਾ, ਮੈਨੂੰ ਟਾਈਮ 'ਤੇ ਖਾਣ ਪੀਣ ਨੂੰ ਵੀ ਦਿੰਦਾ, ਸਰਦੀ ਗਰਮੀ ਦੇ ਕੱਪੜੇ ਵੀ ਸਿਲਾ ਕੇ ਦਿੰਦਾ, ਦਵਾਈ ਬੂਟੀ ਵੀ ਦਵਾਉਂਦਾ ਜੇ ਸਰੀਰ ਢਿੱਲਾ ਹੋ ਜੇ, ਅਤੇ ਮੈਨੂੰ ਘੁਮਾਉਣ ਵੀ ਲੈ ਕੇ ਜਾਂਦਾ, ਜਿਹੜੀ ਚੀਜ਼ ਕਹਿੰਦਾ ਮੈਨੂੰ ਉਹੀ ਖਾਣ ਨੂੰ ਦੇ ਦਿੰਦਾ ਲਿਆ ਕੇ, ਚਾਹੇ ਆਪ ਨਾ ਖਾਵੇ ਮੈਨੂੰ ਜ਼ਰੂਰ ਲਿਆ ਕੇ ਦਿੰਦਾ। ਸਿੱਖ ਵੀ ਇੱਦਾਂ ਹੀ ਹੈ ਕਿ ਆਪ ਉਹ ਚਾਹੇ ਰੋਟੀ ਰੁੱਖੀ ਮਿੱਸੀ ਖਾਵੇ, ਪਰ ਗੁਰੂ ਦੇ ਦਰ 'ਤੇ ਲੰਗਰਾਂ ਦੇ ਵਿੱਚ ਆਪਣੇ ਖੂਨ ਪਸੀਨੇ ਦੀ ਕਮਾਈ, ਦਸਾਂ ਨੌਂ ਦੀ ਕਿਰਤ ਦੇ ਵਿੱਚੋਂ ਉਹ ਸਿੱਖ ਦੇਖਣਾ ਚਾਹੁੰਦਾ ਕਿ ਮੇਰੇ ਗੁਰੂ ਦੇ ਦਰ 'ਤੇ ਕੋਈ ਮਾੜੀ ਚੀਜ਼, ਕੋਈ ਇਹ ਨਾ ਕਹਿ ਜਾਵੇ ਵੀ ਲੰਗਰ ਦੇ ਵਿੱਚ ਆਹ ਨੁਕਸ ਸੀ, ਲੰਗਰ ਇੱਦਾਂ ਨਹੀਂ ਬਣਿਆ। ਜਿਹੜਾ ਵੀ ਖਾਵੇ ਬਸ ਵਾਹਿਗੁਰੂ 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 ਗੁਰੂ ਦਾ ਨਾਂ ਹੀ ਜਪਦਾ ਜਾਵੇ। ਸੋ ਮਹਾਰਾਜ ਕਹਿੰਦੇ ਨੇ ਵੀ ਭਾਈ ਇੱਕ ਉਹ ਬੱਚੇ ਹਨ ਕਿ ਗੁਰੂ ਦੇ ਕੋਲੇ ਤਾਂ ਘੱਟ ਵੱਧ ਹੀ ਆਉਂਦੇ ਹਨ, ਮਾਂ ਪਿਓ ਦੇ ਕੋਲੇ ਤਾਂ ਘੱਟ ਵੱਧ ਹੀ ਰਹਿੰਦੇ ਹਨ, ਪਰ ਜੇ ਉਹਨਾਂ ਨੂੰ ਕੋਈ ਉਹ ਫੋਨ ਜਾਂ ਕਹਿ ਲਓ, ਪਹਿਲੇ ਪੁਰਾਣੇ ਸਮੇਂ 'ਚ ਫੋਨ 'ਤੇ ਹੁੰਦੇ ਨਹੀਂ ਸੀ, ਜੇ ਉਹਨਾਂ ਨੇ ਕੋਈ ਚਿੱਠੀ ਵੀ ਭੇਜ ਦੇਣੀ, ਪੱਤਰ ਵੀ ਭੇਜ ਦੇਣਾ, ਲੈਟਰ ਵੀ ਭੇਜ ਦੇਣਾ ਕਿ ਆਹ ਫਲਾਨੇ ਬੰਦੇ ਨੂੰ ਤੂੰ ਇੰਨੇ ਪੈਸੇ ਦੇਣੇ ਹਨ।
ਉਹ ਪੱਤਰ 'ਤੇ ਲਿਖੇ ਹੋਏ ਕਾਰਨ, ਚਿੱਠੀ 'ਤੇ ਜਿਹੜਾ ਲਿਖਿਆ ਹੁੰਦਾ ਸੀ, ਬਸ ਉਹਨੂੰ ਇਹ ਪਤਾ ਹੁੰਦਾ ਸੀ ਕਿ ਇਹ ਮੇਰੇ ਬਜ਼ੁਰਗਾਂ ਦਾ ਸੁਨੇਹਾ, ਇਹ ਮੇਰੇ ਬਾਪ ਦਾ ਸੁਨੇਹਾ, ਇਹ ਮੇਰੇ ਪਿਓ ਨੇ ਹੁਕਮ ਕੀਤਾ। ਉਹ ਬਿਨਾਂ ਕੋਈ ਸੰਸੇ ਤੋਂ, ਬਿਨਾਂ ਕਿਸੇ ਸੋਚੇ ਸਮਝੇ ਤੋਂ ਉਹ ਇੰਨਾ ਵਿਸ਼ਵਾਸ ਕਰਦਾ ਸੀ ਕਿ ਮੇਰੇ ਵੱਡਿਆਂ ਦਾ ਹੁਕਮ ਹੋ ਗਿਆ, ਮੇਰੇ ਪਿਓ ਦਾ ਹੁਕਮ ਹੋ ਗਿਆ, ਹੁਣ ਮੈਂ ਉਹਦਾ ਹੁਕਮ ਨਹੀਂ ਟਾਲ ਸਕਦਾ। ਉਹ ਬੰਦੇ ਨੂੰ ਜਾਣਦਾ ਹੋਵੇ ਚਾਹੇ ਨਾ ਜਾਣਦਾ ਹੋਵੇ, ਪਹਿਲਾਂ ਮਿਲਿਆ ਹੋਵੇ ਜਾਂ ਨਾ ਮਿਲਿਆ ਹੋਵੇ, ਜਾਂ ਉਹਨੂੰ ਅੱਗੇ ਕਿਤੇ ਦੇਖਿਆ ਨਾ ਹੋਵੇ ਸਾਰੀ ਜ਼ਿੰਦਗੀ, ਉਹਨੂੰ ਉਹ ਆਪਣੇ ਪਿਤਾ ਦੇ, ਆਪਣੇ ਬਜ਼ੁਰਗਾਂ ਦੇ ਕਹੇ 'ਤੇ ਉਹ ਪੈਸੇ ਦੇ ਦਿੰਦਾ ਸੀ, ਮਾਇਆ ਦੇ ਦਿੰਦਾ ਸੀ। ਪਰ ਉਹਨੂੰ ਇਹ ਕਹਿੰਦੇ ਸੀ ਫਿਰ ਬਜ਼ੁਰਗ ਵੀ ਬਈ ਮੇਰੇ ਕੋਲੇ ਤਾਂ ਨਹੀਂ ਰਹਿੰਦਾ, ਕੰਮ ਦੇ ਵਿੱਚ ਬਾਹਲਾ ਬਿਜੀ ਰਹਿੰਦਾ, ਪਰ ਜਿਹੜੀ ਮੈਂ ਗੱਲ ਕਹਿ ਦਿੰਦਾ ਉਹ 'ਤੇ ਗੌਰ ਬੜੀ ਦਿੰਦਾ, ਮੈਂ ਉਹ ਤੋਂ ਖੁਸ਼ ਬੜਾ। ਇਹੀ ਇੱਥੇ ਇਹ ਕਿਤਾਬ ਦੇ ਵਿੱਚ ਕਹਿ ਲਓ ਜਾਂ ਗ੍ਰੰਥ ਦੇ ਵਿੱਚ ਕਹਿ ਲਓ, ਇਹੀ ਲਿਖਣਾ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਸਾਨੂੰ ਕਹਿਣ ਦੀ ਕਿ ਸਤਿਗੁਰੂ ਦਾ ਸ਼ਬਦ ਸਰੂਪ ਹਨ, ਗਿਆਨ ਉਪਦੇਸ਼ ਹੈ। ਜਿਹੜਾ ਪੰਜ ਭੌਤਿਕ ਸਰੀਰ ਹੈ, ਅਸਰ ਕਰਨ ਵਾਲੀ ਕੋਈ ਵੀ ਕਿਰਿਆ, ਜਿਸ ਤਰ੍ਹਾਂ ਥਕੇਵਾਂ, ਭੁੱਖ, ਪਿਆਸ, ਸਰਦੀ, ਗਰਮੀ, ਇਹ ਗਿਆਨ ਰੂਪ ਸ਼ਬਦ ਦੇ ਉੱਤੇ ਕੋਈ ਅਸਰ ਨਹੀਂ ਪਾਉਂਦੀ। ਸਤਿਗੁਰ, ਆਪਾਂ ਕਹਿੰਦੇ ਸਤਿਗੁਰ ਸੌਂਦਾ ਕਿ ਨਹੀਂ ਸੌਂਦਾ, ਸਤਿਗੁਰ ਜਾਗਤਾ ਹੈ ਦੇਵ। ਸਤਿਗੁਰ ਦਾ ਸਦਾ ਜਾਗਦਾ ਹੀ ਹੈ, ਉਹ ਸੌਂਦਾ ਨਹੀਂ ਹੈ, ਕਦੇ ਨਹੀਂ ਸੌਂਦਾ, ਕਦੇ ਨਹੀਂ ਥੱਕਦਾ। ਸ਼ਬਦ ਸਰੂਪ ਸਤਿਗੁਰੂ ਨੂੰ ਗਰਮੀ, ਸਰਦੀ, ਭੁੱਖ, ਪਿਆਸ ਜਾਂ ਥਕੇਵਾਂ ਹੋ ਸਕਦਾ ਹੈ। ਇਹ ਗਿਆਨਵਾਨ ਸੋਚ ਨਹੀਂ ਹੈ। ਇਹ ਗਿਆਨਹੀਨ, ਅਗਿਆਨਤਾ ਭਰਪੂਰ ਜਿਹੜੇ ਹਨ, ਕਹਿੰਦੇ ਹਨ ਵੀ ਇਹਨਾਂ ਅਤੇ ਕਿਤਾਬ ਦੇ ਵਿੱਚ ਲਿਖਿਆ, ਗ੍ਰੰਥ ਦੇ ਵਿੱਚ, ਕਹਿੰਦੇ ਇਹ ਉਹ ਸੋਚ ਗੁਰਮੁਖਾਂ ਵਾਲੀ ਨਹੀਂ ਹੋ ਸਕਦੀ, ਕੋਈ ਹੋਰ ਸੋਚ ਹੋ ਸਕਦੀ ਹੈ। ਸੋ ਫਿਰ ਆਪ ਨੂੰ ਕਈ ਪ੍ਰੇਮੀ ਕਹਿ ਦਿੰਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਬਾਣੀ ਦੇ ਉਪਰੰਤ ਰਾਗਮਾਲਾ ਜੋ ਹੈ, ਸਿਰਲੇਖ ਹੇਠ ਇੱਕ ਰਚਨਾ ਦਰਜ ਹੈ ਕਿ ਇਹ ਗੁਰਬਾਣੀ ਹੈ, ਕਿ ਇਹ ਲਿਖਤ ਗੁਰਮਤਿ ਦੇ ਅਨੁਕੂਲ ਹੈ। ਆਪਾਂ ਹੁਣ ਕਈ ਸੰਸਥਾ ਹਨ, ਕਈ ਪ੍ਰੇਮੀ ਹਨ ਜਿਹੜੇ ਰਾਗਮਾਲਾ ਪੜ੍ਹਦੇ ਨੇ, ਔਰ ਕਈ ਇੱਦਾਂ ਦੇ ਪ੍ਰੇਮੀ ਹਨ, ਗੁਰਸਿੱਖ ਹਨ, ਟਕਸਾਲਾਂ ਹਨ, ਕਿ ਉਹ ਕਹਿੰਦੇ ਵੀ ਤੁਸੀਂ ਗੁਰੂ ਸਾਹਿਬ ਦਾ ਇੱਕ ਅੱਖਰ ਵੀ, ਇੱਕ ਕੋਈ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ, ਉਹ ਗੁਰੂ ਰੂਪ ਹੈ। ਉਹਨਾਂ ਦਾ ਵਿਸ਼ਵਾਸ ਇਹ ਹੈ। ਪਰ ਕਈਆਂ ਦਾ ਮੰਨਣਾ ਇਹ ਹੈ ਕਿ ਜਿਹੜੀ ਰਾਗਮਾਲਾ ਉਹ ਬਾਣੀ ਨਹੀਂ ਹੈ। ਸੋ ਇਹ ਵੀ ਆਪਾਂ ਦੇਖਦੇ ਹਾਂ ਉਹ ਕੀ ਇਹਦੇ ਬਾਰੇ ਵਿਚਾਰ ਦਿੰਦੇ ਹਨ।
ਉਹ ਇਹ ਕਹਿੰਦੇ ਹਨ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਲਾ, ਰਾਗਮਾਲਾ ਹੈ, ਬਾਣੀ ਹੈ, ਕਿ ਇਹ ਗੁਰਬਾਣੀ ਹੈ, ਕਿ ਇਹ ਲਿਖਤ ਗੁਰਮਤਿ ਅਨੁਸਾਰ ਹੈ, ਗੁਰਮਤਿ ਦੇ ਅਨੁਕੂਲ ਹੈ। ਉਹ ਕਹਿੰਦੇ ਨਹੀਂ ਜੀ, ਗੁਰਬਾਣੀ ਉਪਦੇਸ਼ ਨਹੀਂ ਹੈ, ਇਹ ਰਾਗਾਂ ਦੇ ਨਾਮ, ਜਿਹੜੇ ਰਾਗਾਂ ਦੇ ਨਾਂ ਸੀ ਉਹਨਾਂ ਨੂੰ ਕਵੀ ਜਿਹੜੀ ਕਵਿਤਾ ਦੇ ਰੂਪ ਦੇ ਵਿੱਚ ਬਣਾ ਕੇ ਇੱਕ ਲਿਖਤ ਹੈ ਜੋ ਪਤਾ ਨਹੀਂ ਕਦੋਂ ਤੇ ਕਿਸ ਮਨਸਾ ਅਧੀਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਅੰਤਲੇ ਪੰਨਿਆਂ ਉੱਤੇ ਦਰਜ ਕਰ ਦਿੱਤੀ। ਇੱਕ ਭਾਈ ਗੁਰਦਿੱਤ ਸਿੰਘ ਜੀ ਹੋਏ ਹਨ, ਉਹਨਾਂ ਨੇ ਕਹਿੰਦੇ ਕਾਫੀ ਖੋਜ ਕੀਤੀ ਹੈ। ਉਪਰੰਤ ਉਹਨਾਂ ਨੇ ਇੱਕ ਪੁਸਤਕ ਲਿਖੀ ਹੈ ਮੁੰਦਾਵਣੀ, ਜਿਸ ਵਿੱਚ ਅਨੇਕਾਂ ਹੀ ਗੁਰਬਾਣੀ ਦੇ ਸਰੂਪ ਰਾਗਮਾਲਾ ਤੋਂ ਬਿਨਾਂ ਦਿਖਾਏ ਹਨ। ਇਹ ਜਿਹੜੀ ਮੁੰਦਾਵਣੀ ਨਾਮ ਦੀ ਪੁਸਤਕ ਹੈ ਭਾਈ ਗੁਰਦਿੱਤ ਸਿੰਘ ਜੀ ਦੀ ਲਿਖੀ ਹੋਈ, ਇਹਦੇ ਵਿੱਚੋਂ ਤੁਸੀਂ ਪੜ੍ਹ ਸਕਦੇ ਆ, ਪੜ੍ਹਨ ਦੀ ਕੋਸ਼ਿਸ਼ ਕਰੋ। ਕਹਿੰਦੇ ਹਨ ਕਿ ਇਹਦੇ ਵਿੱਚ ਇੱਕ ਨਹੀਂ ਅਨੇਕ ਗੁਰਬਾਣੀ ਦੇ ਸਰੂਪ ਭਾਵ ਗੁਰੂ ਗ੍ਰੰਥ ਸਾਹਿਬ ਹਨ, ਜੋ ਕਿ ਉਸ ਵਿੱਚ ਦੱਸਿਆ ਗਿਆ ਹੈ ਕਿ ਇਹ ਇਹਨਾਂ ਵਿੱਚ ਰਾਗਮਾਲਾ ਨਹੀਂ ਹੈ। ਗੁਰਬਾਣੀ ਦੇ ਉਪਦੇਸ਼ ਨਾਲ ਇਸ ਦਾ ਕੋਈ ਕਹਿੰਦੇ ਮੇਲ ਨਹੀਂ ਰਾਗਮਾਲਾ ਦਾ। ਕੁਝ ਵਿਚਾਰਨਯੋਗ ਜ਼ਰੂਰੀ ਨੁਕਤੇ ਹਨ। ਕਹਿੰਦੇ ਅਸੀਂ ਉਹ ਦੱਸ ਰਹੇ ਹਨ ਵੀ ਕਿਉਂ, ਕਾਹਦੇ ਵਾਸਤੇ। ਇਹ ਹੁਣ ਆਪਾਂ ਦੋ ਤਿੰਨ ਸਵਾਲ ਹਨ ਉਹਨਾਂ ਨੇ ਦਿੱਤੇ ਹੋਏ ਆਪਣੇ ਵਿਚਾਰ, ਉਹ ਆਪਾਂ ਹੁਣ ਦੇਖਦੇ ਹਾਂ ਕਿ ਕਹਿੰਦੇ ਹਨ ਜਿਹੜੀ ਰਾਗਮਾਲਾ ਹੈ ਉਹ ਕਵੀ ਦੀ ਦੂਜੀ ਪੰਕਤੀ ਵਿੱਚ, ਰਾਗਮਾਲਾ ਦੀ ਦੂਜੀ ਪੰਕਤੀ ਵਿੱਚ ਲਿਖਿਆ ਪ੍ਰਥਮ ਰਾਗ ਭੈਰਵੈ ਕਰਹੀ। ਕਹਿੰਦੇ ਉਹ ਰਾਗ ਭੈਰਵ ਨੂੰ ਪਹਿਲਾਂ ਪਹਿਲ ਦਿੰਦੀ ਹੈ, ਪਰ ਗੁਰਬਾਣੀ ਵਿੱਚ ਤਾਂ ਸ੍ਰੀ ਰਾਗ ਪਹਿਲਾਂ ਵਿੱਚ, ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਤਰੇ ਪਿਆਰ। ਉਹ ਕਹਿੰਦੇ ਜਿਹੜਾ ਗੁਰਬਾਣੀ ਵਿੱਚ ਤੇ ਸ੍ਰੀ ਰਾਗ ਪਹਿਲਾਂ ਆਇਆ ਹੈ, ਲਿਖਿਆ ਵੀ ਹੈ, ਮਹਾਰਾਜ ਦੇ ਬਚਨ ਹਨ, ਪਰ ਰਾਗਮਾਲਾ ਪਹਿਲਾਂ ਕਹਿੰਦੀ ਹੈ ਵੀ ਜਿਹੜਾ ਭੈਰੋਂ ਰਾਗ ਹੈ ਉਹ ਪਹਿਲਾਂ ਹੈ। ਪਰ ਰਾਗਾਂ ਵਿੱਚ ਜਦੋਂ ਉਸਤਾਦ ਸਿਖਾਉਂਦੇ ਵੀ ਹਨ, ਉਹ ਵੀ ਕਹਿੰਦੇ ਹਨ ਕਿ ਜਿਹੜਾ ਭੈਰੋਂ ਰਾਗ ਹੈ ਇਹ ਸਭ ਤੋਂ ਵੱਡਾ ਹੈ, ਇਹ ਬਜ਼ੁਰਗ ਹੈ ਕਹਿ ਲਓ, ਇਹ ਸਭ ਤੋਂ ਪਹਿਲਾਂ ਹੈ। ਇਹ ਵਿਚਾਰ ਹਨ, ਉਹ ਆਪਣੇ ਆਪਣੇ ਵਿਚਾਰ ਦੱਸੇ ਹਨ। ਫਿਰ ਰਾਗਮਾਲਾ ਦੀਆਂ ਆਖਰੀ ਪੰਕਤੀਆਂ ਹਨ, ਖਾਸ਼ਟ ਰਾਗ ਨਗਾਏ ਸੰਗ ਰਾਗਨੀ 30, ਸਭੈ ਪੁੱਤਰ ਰਾਗਨ ਕੇ 18 10 20। ਇਹ ਕਹਿੰਦੀਆਂ ਹਨ ਪੰਕਤੀਆਂ ਜੋ ਆਖਰ ਤੇ ਰਾਗਮਾਲਾ ਦੀ ਜਦੋਂ ਸਮਾਪਤੀ ਹੁੰਦੀ ਹੈ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਤਲੇ ਬਚਨ ਪੜ੍ਹਦੇ ਹਨ, ਉਹਨਾਂ ਦੇ ਵਿੱਚ ਆਖਰੀ ਪੰਕਤੀ ਇਹ ਲਿਖੀ ਹੈ ਰਾਗਮਾਲਾ ਦੇ ਸਮਾਪਤੀ ਦੀ, ਕਹਿੰਦੇ ਹਨ ਕਿ 6 ਰਾਗ, ਉਹਨਾਂ ਨਾਲ 30 ਰਾਗਣੀਆਂ ਤੇ 48 ਪੁੱਤਰ, ਕੁੱਲ 84 ਨਾਮਾਂ ਵਾਲੀਆਂ ਰਾਗ ਰਾਗਣੀਆਂ ਗਾਈਆਂ ਹਨ। ਹੁਣ ਦੇਖੋ, ਆਪਾਂ ਦੇਖੀਏ ਗੁਰਬਾਣੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਕਿਤਨੇ ਰਾਗ ਹਨ। 6 ਰਾਗ ਦੂਸਰੇ ਰਾਗਾਂ ਨਾਲ ਮਿਲਾ ਕੇ ਗਾਉਣ ਦੀ ਹਦਾਇਤ ਹੈ, ਸੋ ਕੁੱਲ ਜੋੜ 37 ਬਣਿਆ ਹੈ। ਛੇ ਕਮਸ਼ੀ ਸੱਤੀ ਕਹਿੰਦੇ। ਇਹ ਸਾਰੇ ਰਾਗ ਹਨ, ਰਾਗਣੀ ਕੋਈ ਨਹੀਂ, ਜਦੋਂ ਕਿ ਰਾਗਮਾਲਾ ਦੀ ਗਿਣਤੀ 84 ਹੈ। ਕਹਿੰਦੇ ਗੁਰਬਾਣੀ ਦੇ ਵਿੱਚ ਜਿਹੜੇ ਰਾਗ ਹਨ ਉਹਨਾਂ ਨੂੰ ਮਿਲਾ ਕੇ ਜੋੜ ਕੇ 37 ਰਾਗ ਰਾਗਣੀਆਂ ਬਣਦੇ ਹਨ, ਜੋ ਸਾਰੇ ਰਾਗ ਹੀ ਹਨ, ਕਹਿੰਦੇ ਕੋਈ ਰਾਗਣੀ ਨਹੀਂ ਹੈ। ਪਰ ਰਾਗਮਾਲਾ ਦਾ ਜੋੜ ਹੈ ਜੋ ਕਹਿੰਦੇ ਹਨ ਉਹ 84 ਹੈ, 84 ਹੈ। ਗੁਰਬਾਣੀ ਵਿੱਚ ਦਰਜ ਮਾਝ, ਰਾਮਕਲੀ, ਪ੍ਰਭਾਤੀ, ਬਿਹਾਗੜਾ, ਵਡਹੰਸ, ਤੁਖਾਰੀ, ਨਟ, ਨਰਾਇਣ, ਜੈਜਾਵੰਤੀ, ਮਾਲੀ ਗੌੜਾ, ਜੈਤਸਰੀ ਆਦਿ ਰਾਗਾਂ ਦਾ ਨਾਮ ਰਾਗਮਾਲਾ ਵਿੱਚ ਦਰਜ ਨਹੀਂ ਹੈ। ਤੇ ਰਾਗਮਾਲਾ ਦੇ ਖਾਸ 6 ਰਾਗਾਂ ਵਿੱਚ 3 ਉਹ ਰਾਗ ਹਨ, ਆਪਾਂ ਦੇਖਦੇ ਹਾਂ, ਮਾਲ ਕੌਂਸ, ਦੀਪਕ ਤੇ ਮੇਘ ਰਾਗ। ਇਹ ਤਿੰਨ ਰਾਗ ਹਨ, ਆਪਾਂ ਦੁਬਾਰੇ ਫੇਰ ਪੜ੍ਹ ਲੈਂਦੇ ਹਾਂ। ਮਾਲ ਕੌਂਸ, ਦੀਪਕ ਤੇ ਮੇਘ ਰਾਗ ਇਹ ਗੁਰਬਾਣੀ ਵਿੱਚ ਦਰਜ ਨਹੀਂ ਹਨ ਭਾਈ। ਕਹਿੰਦੇ ਹਨ ਕਿ ਇਸ ਤੋਂ ਜਿਸ ਤੋਂ ਇਹ ਲਿਖਤ ਸੱਚ ਤੇ ਪੂਰੀ ਨਹੀਂ ਉਤਰਦੀ। ਕਹਿੰਦੇ ਹਨ ਜੋ ਗੁਰਬਾਣੀ ਦੇ ਵਿੱਚ ਤਿੰਨ ਰਾਗ ਦਰਜ ਨਹੀਂ, ਉਹਨਾਂ ਨੇ ਰਾਗਮਾਲਾ ਵਿੱਚ ਦਰਜ ਕੀਤੇ ਹਨ। ਇਸ ਲਈ ਗੁਰਬਾਣੀ ਇਹਨੂੰ ਰਾਗਮਾਲਾ ਨੂੰ ਨਹੀਂ ਮੰਨਿਆ ਜਾ ਸਕਦਾ। ਰਾਗਮਾਲਾ ਗੁਰਬਾਣੀ ਨਹੀਂ ਦਾ ਫੈਸਲਾ ਸਿੱਖ ਪੰਥ ਨੇ 1945 ਈਸਵੀ ਨੂੰ ਸਿੱਖ ਰਹਿਤ ਮਰਯਾਦਾ ਵਿੱਚ ਇਹ ਲਿਖ ਕੇ, ਕਹਿੰਦੇ ਜੋ ਰਾਗਮਾਲਾ ਦਾ ਫੈਸਲਾ ਕਰ ਦਿੱਤਾ ਸੀ, ਇਹ 1945 ਈਸਵੀ ਨੂੰ ਇੱਕ ਸਿੱਖ ਰਹਿਤ ਮਰਯਾਦਾ ਵਿੱਚ ਇਹ ਲਿਖ ਕੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਭੋਗ ਮੁੰਦਾਵਣੀ ਉੱਤੇ ਜਾਂ ਰਾਗਮਾਲਾ ਪੜ੍ਹ ਕੇ ਚੱਲਦੀ ਸਥਾਨਕ ਰੀਤੀ ਅਨੁਸਾਰ ਪਾਇਆ ਜਾਵੇ ਕਰ ਦਿੱਤਾ ਸੀ। ਪਰ ਸੰਤ ਸਮਾਜ ਨੇ ਇਹਨਾਂ ਦੇ ਪਿੱਛੇ ਲੱਗ ਗੁਰਮਤਿ ਜਾਂ ਸਿੱਖ ਸਮਾਜ ਵਿੱਚ ਹਮੇਸ਼ਾ ਵਿਵਾਦ ਦਾ ਕਾਰਨ ਬਣੇ ਰਹਿੰਦੇ ਹਨ। ਸੋ ਇਹ ਕਹਿੰਦੇ ਹਨ ਕਿ ਕਦੇ ਨਹੀਂ ਚਾਹੁੰਦੇ ਕਿ ਸਿੱਖ ਕੌਮ ਜਾਗਰੂਕ ਹੋ ਜਾਵੇ, ਕਿਉਂਕਿ ਸਿੱਖ ਕੌਮ ਜਾਗਰੂਕਤਾ ਇਹਨਾਂ ਨੂੰ ਆਪਣੀ ਪ੍ਰਭੁਤਾ ਤੋਂ ਵੱਜਦੀ ਸੱਟ ਨਜ਼ਰ ਆਉਣ ਲੱਗ ਪੈਂਦੀ ਹੈ। ਇਸ ਕਰਕੇ ਇਹ ਕਿਸੇ ਵੀ ਪੰਥਕ ਫੈਸਲੇ ਦਾ ਡਟ ਕੇ ਵਿਰੋਧ ਨਹੀਂ ਕਰਨਗੇ।
ਮਸਲਾ ਸਿੱਖ ਰਹਿਤ ਮਰਯਾਦਾ ਸੰਤ ਸਮਾਜ ਨੇ ਖੁਦ ਮੁਖਤਾਰੀ ਡੇਰੇਦਾਰਾਂ ਨੂੰ। ਸੋ ਇਹ ਕਾਫੀ ਲੰਮੀ ਚੌੜੀ ਜੋ ਇਹਨਾਂ ਨੇ ਆਪਣੀ ਮਸਲਾ ਗੁਰਬਾਣੀ ਉੱਤੇ ਪਰਖ ਕਰਨ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰੀ ਕਿਸੇ ਲਿਖਤ ਦਾ ਹੋਵੇ, ਮਸਲਾ ਰਾਗਮਾਲਾ ਦਾ ਹੋਵੇ, ਮਸਲਾ ਸਿੱਖ ਕੌਮ ਨਾਲ ਸੰਬੰਧਿਤ ਕੈਲੰਡਰ ਦਾ ਹੋਵੇ, ਮਸਲਾ ਸਮੂਹ ਸਿੱਖ ਕੌਮ ਦੀਆਂ ਰਹੁ ਰੀਤਾਂ ਨੂੰ ਗੁਰਮਤਿ ਅਨੁਸਾਰ ਇੱਕ ਕਰਨ ਦੇ ਪ੍ਰਚਾਰ ਦਾ ਹੋਵੇ, ਗੱਲ ਕੀ ਕਿਸੇ ਵੀ ਪੰਥਕ ਫੈਸਲੇ ਨੂੰ ਇਹ ਸੰਤ ਸਮਾਜ ਨੇ ਕਦੇ ਨਹੀਂ ਪ੍ਰਵਾਨਿਆ। ਅਤੇ ਆਮ ਸਿੱਖ ਅਖਵਾਉਣ ਵਾਲੇ ਪਤਾ ਨਹੀਂ ਕਿਸ ਭਰਮ ਜਾਲ ਵਿੱਚ ਫਸ ਕੇ ਆਪਾਂ ਕਹਿ ਦਿੰਦੇ ਹਾਂ ਵੀ ਇਹਨਾਂ ਦੇ ਪੈਰੋਕਾਰ ਬਣੇ ਹਨ। ਇੱਕ ਗ੍ਰੰਥ ਦੇ ਵਿੱਚ, ਕਿਤਾਬ ਵਿੱਚ ਲਿਖਿਆ ਹੈ ਕਿ ਕਹਿੰਦੇ ਹਨ ਜੋ ਸੰਤ ਸਮਾਜ ਹੈ ਇਹਨਾਂ ਨੇ ਕਿਸੇ ਵੀ ਪੰਥ ਦੇ ਫੈਸਲੇ ਨੂੰ ਨਹੀਂ ਪ੍ਰਵਾਨਿਆ, ਕਿਸੇ ਵੀ ਪੰਥ ਦੇ ਫੈਸਲੇ ਤੇ ਡਟ ਕੇ ਇਹਨਾਂ ਨੇ ਮੋਹਰ ਨਹੀਂ ਲਾਈ, ਉਹਨਾਂ ਦਾ ਸਾਥ ਨਹੀਂ ਦਿੱਤਾ। ਪਰ ਕਹਿੰਦੇ ਹਨ ਇਹਨਾਂ ਦੇ ਪੈਰੋਕਾਰ ਪਤਾ ਨਹੀਂ ਕਿਹੜੀ ਗੱਲ ਜਾਲ ਦੇ ਵਿੱਚ ਫਸ ਕੇ ਬਣ ਜਾਂਦੇ ਹਨ ਲੋਕ। ਇਸ ਵੇਲੇ ਸਿੱਖ ਕੌਮ ਦੇ ਵਰਤਮਾਨ ਗੁਰੂ ਗੁਰਬਾਣੀ ਜਾਂ ਆਪਾਂ ਕਿਵੇਂ ਮੰਨੀਏ, ਕਿਹੜੇ ਪ੍ਰਮਾਣ ਹਨ, ਕਿਹੜੇ ਪ੍ਰਮਾਣਾਂ ਤੋਂ ਆਪਾਂ ਸਿੱਧ ਕਰੀਏ। ਸਿੱਖ ਕੌਮ ਦੇ ਜੁਗੋ ਜੁਗ ਅਟਲ ਗਿਆਨ ਪ੍ਰਕਾਸ਼ ਸ਼ਬਦ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਤਿਗੁਰੂ ਹਨ। ਭਾਵੇਂ ਇਸ ਵਿਚਾਰਧਾਰਾ ਨੂੰ ਸਮਝਣ, ਕਮਾਉਣ, ਵਰਤਾਉਣ ਤੇ ਸਮਾਜ ਲਈ 239 ਸਾਲ ਤੱਕ ਇੱਕ ਸ਼ਬਦ ਨਾਮ ਦੀ ਗਿਆਨ ਜੋਤ ਦਸ ਸਰੀਰਾਂ ਵਿੱਚ ਵਿਚਰੀ, ਪਰ ਕਿਸੇ ਸਰੀਰ ਨੇ ਵੀ ਸਿੱਖਾਂ ਨੂੰ ਸਰੀਰ ਨਾਲ ਨਹੀਂ ਜੋੜਿਆ। ਗੁਰੂ ਹਨ ਤੇ ਗੁਰੂ ਰਹਿਣਗੇ। ਬਾਣੀ ਦੇ ਪ੍ਰਮਾਣ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਸਾਰੇ ਇਤਿਹਾਸਕ ਪ੍ਰਮਾਣ ਆਪਾਂ ਹੁਣ ਇਤਿਹਾਸ ਦੇ ਵਿੱਚ ਵੀ ਪ੍ਰਮਾਣ ਹੈ ਕਿ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ 1700 ਈਸਵੀ ਨੂੰ ਜੋਤੀ ਜੋਤ ਸਮਾਉਣ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਉੱਤੇ ਪ੍ਰਕਾਸ਼ਮਾਨ ਕਰਕੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ। ਸਿੱਖ ਕੌਮ ਨੂੰ ਸਾਧੂ ਗੁਰੂ ਦੇ ਲੜ ਲਾ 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 ਕੇ ਇਸ ਵਿੱਚੋਂ ਆਤਮ ਗਿਆਨ ਲੈਣ ਦੀ ਗੁਰੂ ਮਹਾਰਾਜ ਨੇ ਹਦਾਇਤ ਕੀਤੀ ਹੈ। ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾਂ ਪੜ੍ਹਦੇ ਹਾਂ, ਦੋਹਰਾ ਕਈ ਗੁਰੂ ਘਰਾਂ ਵਿੱਚ ਪੜ੍ਹਿਆ ਜਾਂਦਾ ਹੈ, ਨਹੀਂ ਵੀ ਪੜ੍ਹਿਆ ਜਾਂਦਾ। ਕੌਮੀ ਅਗਵਾਈ ਦਾ ਅਧਿਕਾਰ ਜੋ ਸਿੱਖ ਪੰਥ ਨੂੰ 1699 ਦੀ ਵਿਸਾਖੀ ਨੂੰ ਹੀ ਦੇ ਦਿੱਤਾ ਸੀ। ਹੁਣ 1708 ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਫੈਸਲੇ ਲੈਣ ਦਾ ਹੁਕਮ ਕਰ ਦਿੱਤਾ।
ਕਹਿੰਦੇ ਜੋ ਵੀ ਫੈਸਲਾ ਲੈਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਲੈਣਾ ਹੈ। ਗੁਰਬਾਣੀ ਜਾਂ ਗੁਰਮਤਿ ਸਰੀਰ, ਆਪਾਂ ਹੁਣੇ ਕਹਿੰਦੇ ਵੀ ਦੇਹ ਨੂੰ ਗੁਰੂ ਮੰਨਦੀ ਹੈ। ਇਸ ਗ੍ਰੰਥ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਗੁਰਬਾਣੀ ਜਾਂ ਗੁਰਮਤਿ ਵਿਚਾਰਧਾਰਾ ਸਿਰਫ ਸ਼ਬਦ ਨੂੰ, ਨਾਮ ਨੂੰ ਗੁਰੂ ਮੰਨਦੀ ਹੈ। ਕਿਸੇ ਦੇਹ, ਸਰੀਰ ਜਾਂ ਕਿਸੇ ਵੀ ਇਨਸਾਨ ਬਿਨਸਨਹਾਰ ਰਚਨਾ ਨੂੰ ਗੁਰੂ ਨਹੀਂ ਮੰਨਦੀ, ਕਿਉਂਕਿ ਗੁਰਬਾਣੀ ਦੇ ਵਿੱਚ ਕਾਫੀ ਬਹੁਤ ਵਾਰ, ਬਹੁਤ ਵਾਰ ਇਹ ਪ੍ਰਮਾਣ ਵੀ ਆਏ ਹਨ। ਇੱਕ ਪ੍ਰਮਾਣ ਆਪਾਂ ਪੜ੍ਹ ਲਿਆ, ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਆਪਾਂ ਇਹ ਦੇਖਦੇ ਹਾਂ ਕਿ ਤੁਸੀਂ ਸ਼ਬਦ ਗੁਰੂ ਦੇ ਆਂਤਰਿਕ ਭਾਵ ਅਰਥ ਜਾਣਦੇ ਹੋ। ਆਪਾਂ ਨੂੰ ਪਤਾ ਹੈ ਕਿ ਕੀ ਅਰਥ ਹਨ। ਉਹ ਸੱਚ, ਉਹ ਵਿਸ਼ਵਾਸ ਜੋ ਮਨੁੱਖਤਾ ਦੇ ਮਨ ਵਿੱਚ ਅਗਿਆਨਤਾ ਰੂਪੀ ਹਨੇਰਾ ਦੂਰ ਕਰਕੇ ਗਿਆਨ ਰੂਪ ਚਾਨਣ ਪ੍ਰਕਾਸ਼ ਕਰ ਦਿੰਦਾ ਹੈ, ਉਸ ਗਿਆਨ ਉਪਦੇਸ਼, ਉਸ ਸੱਚ ਉਪਦੇਸ਼ ਨੂੰ ਗੁਰੂ ਕਿਹਾ ਜਾਂਦਾ ਹੈ। ਗੁਰੂ ਸ਼ਬਦ ਨੂੰ ਵਿਦਵਾਨ ਦੋ ਸ਼ਬਦਾਂ ਵਿੱਚ ਗੌ ਜਮਾ ਰੂ ਦਾ ਜੋੜ ਸੁਮੇਲ ਮੰਨਦੇ ਹਨ। ਗੌ ਦੇ ਅਰਥ ਹਨ ਅੰਧੇਰਾ, ਅੰਧਕਾਰ, ਅਗਿਆਨਤਾ, ਇੱਦਾਂ ਇਸ ਤਰ੍ਹਾਂ ਅਰਥ ਕਰਦੇ ਹਨ। ਰੂ ਦੇ ਅਰਥ ਪ੍ਰਕਾਸ਼, ਰੋਸ਼ਨੀ, ਗਿਆਨ, ਇਸ ਤਰ੍ਹਾਂ ਕਰਦੇ ਹਨ। ਸੋ ਵਿਦਵਾਨਾਂ ਨੇ ਇਹ ਵੀ ਲਿਖਿਆ ਹੈ ਕਿ ਜਿਹੜਾ ਅਗਿਆਨਤਾ ਨੂੰ ਨਿਗਲ ਜਾਣ ਵਾਲਾ ਹੈ ਤੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਉਹੀ ਗੁਰੂ ਹੈ। ਸਿੱਖ ਵਿਚਾਰਧਾਰਾ ਅਨੁਸਾਰ ਨਾਸਵਾਨ ਸਰੀਰ ਨੂੰ ਗੁਰੂ ਨਹੀਂ ਮੰਨਿਆ ਜਾਂਦਾ, ਨਹੀਂ ਹੈ। ਗੁਰੂ ਗਿਆਨ ਹੈ ਜੋ ਅਬਿਨਾਸੀ ਤੇ ਜੁਗੋ ਜੁਗ ਅਟਲ ਪ੍ਰਕਾਸ਼ਮਾਨ ਹੈ ਤੇ ਰਹੇਗਾ। ਸੋ ਮਹਾਂਪੁਰਸ਼ ਕਿਹਾ ਵੀ ਕਰਦੇ ਹਨ ਦੀਵਾਨਾਂ ਵਿੱਚ, ਕੀਰਤਨਾਂ ਵਿੱਚ, ਗੁਰੂ ਦੇ ਪ੍ਰਚਾਰਕ ਵੀ ਕਹਿੰਦੇ ਹਨ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਹਜ਼ੂਰੀ ਵਿੱਚ ਹੀ ਕਹਿੰਦੇ ਹਨ ਕਿ ਸਾਨੂੰ ਕੋਈ ਫਤਿਹ ਬੁਲਾਓ ਜੀ, ਸਾਡੇ ਗੁਰੂ ਸਾਰਿਆਂ ਦੇ ਗੁਰੂ ਗ੍ਰੰਥ ਸਾਹਿਬ ਹਨ। ਅਰਦਾਸ ਤੋਂ ਬਾਅਦ ਦੋਹਰਾ ਆਪਾਂ ਪੜ੍ਹਦੇ ਹਨ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਹੋਇਆ ਕੀ ਦੇਹ, ਜੋ ਪ੍ਰਭ ਕੋ ਮਿਲਬੋ ਹੈ ਖੋਜ ਸ਼ਬਦ ਮਿਲੇ। ਆਪਾਂ ਪੜ੍ਹਦੇ ਹਾਂ ਗੁਰਮਤਿ ਵਿਚਾਰ ਧਾਰਾ ਦੇ ਅਨੁਸਾਰ ਇਸ ਦੇ ਅਰਥ ਬਣਦੇ ਹਨ, ਉਹ ਆਪਾਂ ਉਹ ਵੀ ਦੇਖੀਏ ਵੀ ਇਹਨਾਂ ਨੇ ਕਿਹੜੇ ਅਰਥ ਲਿਖੇ ਹਨ।
ਇਹ ਦੋਹਰਾ ਭਾਈ ਗਿਆਨ ਸਿੰਘ ਪੰਥ ਪ੍ਰਕਾਸ਼ ਵਿੱਚ ਹੈ। ਅਰਦਾਸ ਤੋਂ ਬਾਅਦ ਪੜ੍ਹੇ ਜਾਣ ਵਾਲੇ ਪਹਿਲੇ ਦੋ ਦੋਹਰੇ ਅਸਲ ਵਿੱਚ ਭਾਈ ਪ੍ਰਹਿਲਾਦ ਸਿੰਘ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਹੋਏ ਹਨ, ਉਹਨਾਂ ਨੇ ਲਿਖਿਆ ਸੀ। ਇਹ ਉਹਨਾਂ ਦੀ ਹੈ ਲਿਖੀ ਹੋਈ ਪੰਕਤੀ। ਇਹ ਤੀਜੀ ਪੰਕਤੀ ਉਹਨਾਂ ਇਸ ਤਰ੍ਹਾਂ ਗੁਰੂ ਖਾਲਸਾ ਮਾਨੀਏ ਪ੍ਰਗਟ ਗੁਰਾਂ ਕੀ ਦੇਹ ਲਿਖੀ ਹੋਈ ਹੈ, ਪਰ ਜਿਹੜੇ ਗਿਆਨ ਸਿੰਘ ਹਨ ਇਹਨਾਂ ਨੇ ਬਦਲ ਦਿੱਤੀ ਉਹ ਪੰਕਤੀ ਜਿਹੜੀ ਗੁਰੂ ਖਾਲਸਾ ਮਾਨੀਏ ਪ੍ਰਗਟ ਗੁਰਾਂ ਕੀ ਦੇਹ, ਉਸ ਨੂੰ ਬਦਲ ਕੇ ਦੇਹ ਜਾਂ ਸਰੀਰ ਨੂੰ ਗੁਰੂ ਮੰਨਣਾ ਤਾਂ ਸਿੱਖੀ ਵਿੱਚ ਵਿਚਾਰਧਾਰਾ ਹੀ ਨਹੀਂ ਹੈ। ਸਿੱਖ ਕੌਮ ਦਾ ਗੁਰੂ ਗਿਆਨ ਗੁਰੂ ਸਾਹਿਬ ਦੇ ਆਮ ਅੰਮ੍ਰਿਤ ਰੂਪ, ਨਾਮ ਅੰਮ੍ਰਿਤ ਰੂਪ। ਪਹਿਲੀ ਗੱਲ ਤਾਂ ਇਹ ਹੈ ਕਿ ਗਿਆਨ ਸਿੰਘ ਨੂੰ ਇਹ ਲਿਖਤ ਬਦਲਣੀ ਹੀ ਨਹੀਂ ਸੀ ਚਾਹੀਦੀ, ਕਿਉਂਕਿ ਇਸ ਦੇ ਬਦਲਣ ਨਾਲ ਅਰਥ ਵੀ ਬਦਲਦੇ ਮਹਿਸੂਸ ਹੁੰਦੇ ਹਨ ਤੇ ਆਮ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰੀਰਕ ਜਾਮੇ ਵਾਲੇ 10 ਗੁਰੂ ਸਾਹਿਬਾਨ ਦੇ ਸਰੀਰ ਵਾਂਗ ਹੀ ਸਮਝਣ ਦੀ ਕੋਸ਼ਿਸ਼ ਸੋਚ ਵਿੱਚ ਬਣਾ ਲੈਂਦੇ ਹਨ, ਜੋ ਗੁਰਮਤਿ ਸਿਧਾਂਤ ਦੀ ਵਿਰੋਧੀ ਸੋਚ ਹੈ। ਪ੍ਰਗਟ ਦਾ ਅਰਥ ਹੈ ਜ਼ਾਹਰ, ਸਾਫ਼, ਨਿਰਮਲ, ਗੁਰਾਂ ਕੀ ਸਤਿਗੁਰਾਂ ਦੀ ਦੇਹ ਦੇਣ ਬਖਸ਼ਿਸ਼। ਸੋ ਇਸ ਪੰਕਤੀ ਦੇ ਅਰਥ ਜੋ ਗੁਰਮਤਿ ਅਨੁਸਾਰ ਬਣਦੇ ਤੇ ਬਣਨੇ ਚਾਹੀਦੇ ਹਨ। ਐ ਸਿੱਖੋ, ਸੱਚ ਜਾਣੋ, ਅਕਾਲ ਪੁਰਖ ਦੀ ਜੋ ਬਖਸ਼ਿਸ਼ ਹੈ, ਜੋ ਮਿਹਰ ਸਤਿਗੁਰਾਂ ਤੇ ਹੋਰ ਮਹਾਂਪੁਰਖਾਂ ਦੇ ਹਿਰਦੇ ਵਿੱਚ ਗਿਆਨ ਉਪਦੇਸ਼ ਰੂਪ ਵਿੱਚ ਪ੍ਰਗਟ ਹੋਈ ਹੈ, ਉਹਨਾਂ ਆਪ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਕਾਸ਼ਮਾਨ ਕਰਕੇ ਆਪ ਆਪਣੇ ਹੱਥੀਂ ਸਿੱਖ ਕੌਮ ਨੂੰ ਦੇਣ ਦਿੱਤੀ, ਇਸ ਦੇ ਲੜ ਲਾਇਆ। ਹੁਣ ਸਿੱਖ ਧਰਮ ਵਿੱਚੋਂ ਪੋਸ਼ਾਕ ਤੇ ਖੁਰਾਕ ਬਾਰੇ ਕੋਈ ਪਾਬੰਦੀ ਹੈ? ਸੋ ਹੁਣ ਆਪਾਂ ਇੱਕ ਸਵਾਲ ਇਹ ਪੜ੍ਹਦੇ ਹਾਂ। ਸੋ ਆਓ, ਸਮਾਂ ਕਾਫੀ ਲੰਮਾ ਹੋ ਚੁੱਕਿਆ ਹੈ ਵੀਡੀਓ। ਇਹ ਆਪਾਂ ਅਗਲੇ ਜੋ ਐਪੀਸੋਡ ਬਣਾਉਣਾ ਹੈ ਉਸ ਦੇ ਵਿੱਚ ਆਪਾਂ ਇਹਨੂੰ ਵਿਚਾਰ ਕਰਾਂਗੇ। ਤੇ ਨਾਲ ਹੀ ਬੇਨਤੀ ਹੈ ਕਿ ਆਪਾਂ ਹੋਰ ਇਹੋ ਜਿਹੀਆਂ ਵੀਡੀਓ ਦੇਖਣੀਆਂ ਚਾਹੁੰਦੇ ਹਾਂ ਤੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰੀਏ ਔਰ ਨਾਲ ਹੀ ਲਾਈਕ ਸ਼ੇਅਰ ਕਰੀਏ। ਸੋ ਕਿਰਪਾ ਕਰਨੀ, ਕਿਉਂਕਿ ਇਤਿਹਾਸ ਪੜ੍ਹਦੇ ਹਾਂ, ਸੁਣਾਉਂਦੇ ਹਾਂ, ਆਪਾਂ ਤੋਂ ਗਲਤੀਆਂ ਹੋ ਜਾਂਦੀਆਂ ਹਨ। ਸੋ ਸਾਧ ਸੰਗਤ ਬਖਸ਼ਣ ਯੋਗ ਹੈ। ਇੱਥੇ ਹੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।